ਸਤਿ ਸ੍ਰੀ ਅਕਾਲ ਜੀ। ਭਾਰਤ ਦੇ ਇਤਿਹਾਸ ਵਿੱਚ ਨਾ ਇੱਕ ਇਹੋ ਜਿਹਾ ਦੌਰ ਆਇਆ ਜਦੋਂ ਪਹਾੜਾਂ ਵਿੱਚੋਂ ਇੱਕ ਤਾਕਤ ਉੱਠੀ ਤੇ ਉਸਨੇ ਸਿੱਧਾ ਸ਼ਕਤੀਸ਼ਾਲੀ ਮੁਗਲ ਸਲਤਨਤ ਨੂੰ ਵੰਗਾਰਿਆ। ਇਹ ਕਹਾਣੀ ਹੈ ਮਰਾਠਾ ਸਾਮਰਾਜ ਦੀ। ਅੱਜ ਆਪਾਂ ਇਸ ਦੇ ਉਭਾਰ ਪਿੱਛੇ ਦੀ ਕਹਾਣੀ, ਰਣਨੀਤੀ ਅਤੇ ਉਸ ਦੂਰ ਅੰਦੇਸ਼ੀ ਨੂੰ ਸਮਝਾਂਗੇ। ਤੇ ਹਾਂ, ਇਹ ਇੱਕ ਇਹੋ ਜਿਹਾ ਵਿਸ਼ਾ ਹੈ ਜੋ ਮਾਸਟਰ ਕੇਡਰ, ਲੈਕਚਰਰ ਅਤੇ ਪੰਜਾਬ ਸਰਕਾਰ ਦੀਆਂ ਸਾਰੀਆਂ ਵੱਡੀਆਂ ਪ੍ਰੀਖਿਆਵਾਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਦੇਖੋ, ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦੱਖਣ ਦੇ ਪਠਾਰ ਦੇ ਇਹਨਾਂ ਉੱਚੇ ਨੀਵੇਂ ਪਥਰੀਲੇ ਪਹਾੜਾਂ ਤੋਂ। ਰਾਏਗੜ੍ਹ ਵਰਗੇ ਕਿਲ੍ਹੇ, ਇਹ ਸਿਰਫ ਪੱਥਰ ਦੇ ਢਾਂਚੇ ਨਹੀਂ ਸਨ। ਨਹੀਂ, ਇਹ ਤਾਂ ਮਰਾਠਿਆਂ ਦੇ ਹੌਸਲੇ, ਉਹਨਾਂ ਦੀ ਪਛਾਣ ਤੇ ਉਹਨਾਂ ਦੇ ਸੰਘਰਸ਼ ਦੀ ਜਿਉਂਦੀ ਜਾਗਦੀ ਨਿਸ਼ਾਨੀ ਸਨ। ਇਸੇ ਔਖੀ ਜ਼ਮੀਨ ਨੇ ਉਹਨਾਂ ਦੇ ਕਿਰਦਾਰ ਨੂੰ ਫੌਲਾਦ ਵਰਗਾ ਬਣਾਇਆ ਸੀ। ਅਤੇ ਫਿਰ ਦੇਖਦੇ ਹੀ ਦੇਖਦੇ ਇਹਨਾਂ ਹੀ ਪਹਾੜੀਆਂ 'ਚੋਂ ਇੱਕ ਅਜਿਹਾ ਸਾਮਰਾਜ ਉੱਠਿਆ ਜਿਸ ਨੇ ਪੂਰੇ ਭਾਰਤੀ ਉਪ ਮਹਾਦੀਪ ਤੇ ਆਪਣਾ ਝੰਡਾ ਗੱਡ ਦਿੱਤਾ। ਸੋਚ ਕੇ ਦੇਖੋ, ਇੱਕ ਛੋਟੀ ਜਿਹੀ ਸ਼ੁਰੂਆਤ ਤੋਂ ਇੰਨਾ ਵੱਡਾ ਸਾਮਰਾਜ, ਕਮਾਲ ਦਾ ਸਫ਼ਰ ਸੀ ਇਹ।
ਪਰ ਸਵਾਲ ਤਾਂ ਇਹੀ ਉੱਠਦਾ ਹੈ ਕਿ ਉਹਨਾਂ ਨੇ ਇਹ ਅਸੰਭਵ ਜਿਹਾ ਕੰਮ ਕਰ ਕਿਵੇਂ ਦਿਖਾਇਆ? ਖੈਰ, ਇਸ ਦਾ ਜਵਾਬ ਛੁਪਿਆ ਹੈ ਇੱਕ ਦੂਰਅੰਦੇਸ਼ੀ ਆਗੂ ਅਤੇ ਉਸ ਦੇ ਇੱਕ ਕ੍ਰਾਂਤੀਕਾਰੀ ਸੁਪਨੇ ਦੀ ਕਹਾਣੀ ਵਿੱਚ।
17ਵੀਂ ਸਦੀ ਦਾ ਦੱਖਣ ਸਮਝੋ ਇੱਕ ਉਬਲਦੀ ਹੋਈ ਦੇਗ ਵਾਂਗ ਸੀ। ਹਰ ਪਾਸੇ ਲੜਾਈ, ਹਰ ਪਾਸੇ ਸੰਘਰਸ਼। ਇਹ ਸੰਘਰਸ਼ ਤੇ ਮੌਕਿਆਂ ਦੀ ਧਰਤੀ ਸੀ ਜਿੱਥੇ ਮਰਾਠੇ ਇੱਕ ਪਾਸੇ ਦੱਖਣੀ ਸਲਤਨਤਾਂ ਤੇ ਦੂਜੇ ਪਾਸੇ ਤਾਕਤਵਰ ਮੁਗਲ ਸਾਮਰਾਜ ਦੇ ਵਿਚਕਾਰ ਆਪਣੀ ਹੋਂਦ ਬਚਾਉਣ ਲਈ ਜੂਝ ਰਹੇ ਸਨ।
ਤਾਂ ਆਖਰ ਇਹ ਮਰਾਠੇ ਸਨ ਕੌਣ? ਇਹ ਲੋਕ ਮੌਜੂਦਾ ਮਹਾਰਾਸ਼ਟਰ ਦੇ ਦੱਖਣੀ ਪਠਾਰ ਦੇ ਮੂਲ ਵਸਨੀਕ ਸਨ। ਉਹਨਾਂ ਦਾ ਆਪਣਾ ਇੱਕ ਬਹੁਤ ਹੀ ਅਮੀਰ ਸੱਭਿਆਚਾਰਕ ਇਤਿਹਾਸ ਸੀ ਤੇ ਇਸੇ ਨੇ ਉਹਨਾਂ ਨੂੰ ਇੱਕ ਅਜਿਹੀ ਮਜ਼ਬੂਤ ਪਹਿਚਾਣ ਦਿੱਤੀ ਜੋ ਅੱਗੇ ਜਾ ਕੇ ਉਹਨਾਂ ਦੀ ਤਾਕਤ ਦਾ ਸਭ ਤੋਂ ਵੱਡਾ ਆਧਾਰ ਬਣੀ।
ਇਸੇ ਉਥਲ-ਪੁਥਲ ਦੇ ਮਾਹੌਲ ਵਿੱਚੋਂ ਛਤਰਪਤੀ ਸ਼ਿਵਾਜੀ ਮਹਾਰਾਜ ਨੇ ਸਵਰਾਜ ਦਾ ਇੱਕ ਕ੍ਰਾਂਤੀਕਾਰੀ ਸੁਪਨਾ ਦੇਖਿਆ। ਇਹ ਸਿਰਫ ਇੱਕ ਆਜ਼ਾਦ ਰਾਜ ਦਾ ਸੁਪਨਾ ਨਹੀਂ ਸੀ, ਬਿਲਕੁਲ ਨਹੀਂ। ਇਹ ਆਮ ਲੋਕਾਂ ਦੇ ਆਪਣੇ ਰਾਜ ਦਾ ਸੁਪਨਾ ਸੀ ਜਿੱਥੇ ਸਾਰਿਆਂ ਨੂੰ ਨਿਆਂ ਤੇ ਸਵੈਮਾਣ ਮਿਲੇ। ਬਸ ਇਸੇ ਇੱਕ ਚੰਗਿਆੜੀ ਨੇ ਇਤਿਹਾਸ ਦਾ ਰੁੱਖ ਹੀ ਮੋੜ ਦਿੱਤਾ।
1630 ਵਿੱਚ ਜਨਮੇ ਸ਼ਿਵਾਜੀ ਨੇ ਆਪਣੀ ਮਾਂ ਜੀਜਾਬਾਈ ਦੀ ਦੇਖਰੇਖ ਹੇਠ ਆਮ ਲੋਕਾਂ ਦੀਆਂ ਤਕਲੀਫਾਂ ਨੂੰ ਬਹੁਤ ਨੇੜਿਓਂ ਦੇਖਿਆ ਸੀ ਤੇ ਇਸੇ ਤਜਰਬੇ ਨੇ ਉਹਨਾਂ ਦੇ ਅੰਦਰ ਸਵਰਾਜ ਯਾਨੀ ਕਿ ਸਵੈ ਸ਼ਾਸਨ ਦੀ ਅੱਗ ਬਾਲੀ। ਤੇ ਹੈਰਾਨੀ ਦੀ ਗੱਲ ਦੇਖੋ, ਸਿਰਫ 16 ਸਾਲ ਦੀ ਉਮਰ ਵਿੱਚ ਉਹਨਾਂ ਨੇ ਇਸ ਸੁਪਨੇ ਨੂੰ ਹਕੀਕਤ ਬਣਾਉਣ ਦੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ।
ਚਲੋ ਹੁਣ ਗੱਲ ਕਰਦੇ ਹਾਂ ਸ਼ਿਵਾਜੀ ਦੀ ਫੌਜੀ ਪ੍ਰਤਿਭਾ ਦੀ, ਉਹ ਚੀਜ਼ ਜਿਸ ਨੇ ਉਸ ਸਮੇਂ ਦੀ ਜੰਗ ਦੇ ਸਾਰੇ ਨਿਯਮ ਹੀ ਬਦਲ ਕੇ ਰੱਖ ਦਿੱਤੇ ਸਨ।
ਸ਼ਿਵਾਜੀ ਦੀ ਪੂਰੀ ਫੌਜੀ ਰਣਨੀਤੀ ਤਿੰਨ ਗੱਲਾਂ ਤੇ ਟਿਕੀ ਹੋਈ ਸੀ। ਪਹਿਲੀ, ਬਿਜਲੀ ਵਰਗੀ ਤੇਜ਼ ਰਫ਼ਤਾਰ; ਦੂਜੀ, ਦੁਸ਼ਮਣ ਨੂੰ ਹੈਰਾਨ ਕਰ ਦੇਣ ਵਾਲਾ ਅਚਾਨਕ ਹਮਲਾ ਅਤੇ ਤੀਜੀ, ਆਪਣੇ ਪਹਾੜੀ ਇਲਾਕੇ ਦੀ ਚੱਪੇ-ਚੱਪੇ ਦੀ ਜਾਣਕਾਰੀ। ਬਸ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਉਹਨਾਂ ਨੇ ਇੱਕ ਅਜਿਹੀ ਤਕਨੀਕ ਬਣਾਈ ਜਿਸ ਅੱਗੇ ਵੱਡੀਆਂ-ਵੱਡੀਆਂ ਫੌਜਾਂ ਵੀ ਬੇਵਸ ਹੋ ਜਾਂਦੀਆਂ ਸਨ।
ਇਸੇ ਨੂੰ ਕਹਿੰਦੇ ਨੇ ਗੁਰੀਲਾ ਯੁੱਧ ਜਾਂ ਛਾਪਾਮਾਰ ਯੁੱਧ ਨੀਤੀ।
ਜਿੱਥੇ ਮੁਗਲਾਂ ਦੀਆਂ ਭਾਰੀ ਭਰਕਮ ਫੌਜਾਂ ਖੁੱਲ੍ਹੇ ਮੈਦਾਨਾਂ ਵਿੱਚ ਆਹਮੋ ਸਾਹਮਣੇ ਲੜਨ ਦੀਆਂ ਆਦੀ ਸਨ, ਉੱਥੇ ਹੀ ਮਰਾਠੇ ਪਹਾੜਾਂ ਵਿੱਚੋਂ ਅਚਾਨਕ ਹਮਲਾ ਕਰਦੇ ਤੇ ਅੱਖ ਝਪਕਦਿਆਂ ਹੀ ਗਾਇਬ ਹੋ ਜਾਂਦੇ। ਇਹੀ ਉਹ ਤਕਨੀਕ ਸੀ ਜੋ ਮਰਾਠਾ ਫੌਜ ਦੀ ਸਫਲਤਾ ਦੀ ਨੀਂਹ ਬਣੀ।
ਸ਼ਿਵਾਜੀ ਦੀ ਸੋਚ ਸਿਰਫ ਜ਼ਮੀਨੀ ਲੜਾਈ ਤੱਕ ਹੀ ਸੀਮਿਤ ਨਹੀਂ ਸੀ। ਉਹਨਾਂ ਨੇ ਸਮੁੰਦਰੀ ਤਾਕਤ ਦੀ ਅਹਿਮੀਅਤ ਨੂੰ ਪਹਿਚਾਣਿਆ ਅਤੇ ਇੱਕ ਮਜ਼ਬੂਤ ਨੇਵੀ ਯਾਨੀ ਜਲ ਸੈਨਾ ਬਣਾਈ। ਇਹ ਇੱਕ ਅਜਿਹਾ ਕਦਮ ਸੀ ਜਿਸ ਬਾਰੇ ਉਸ ਜ਼ਮਾਨੇ ਦੇ ਬਹੁਤੇ ਭਾਰਤੀ ਰਾਜੇ ਸੋਚਦੇ ਤੱਕ ਨਹੀਂ ਸਨ। ਇਸ ਦੇ ਨਾਲ ਹੀ ਵਾਘ ਨਖ ਵਰਗੇ ਲੁਕਵੇਂ ਹਥਿਆਰਾਂ ਨੇ ਦਿਖਾਇਆ ਕਿ ਉਹ ਹਰ ਮੌਕੇ ਤੇ ਦੁਸ਼ਮਣ ਨੂੰ ਹੈਰਾਨ ਕਰਨ ਲਈ ਤਿਆਰ ਰਹਿੰਦੇ ਸਨ।
ਉਹਨਾਂ ਦੇ ਕਾਰਨਾਮੇ ਤਾਂ ਲੋਕ ਕਥਾਵਾਂ ਦਾ ਹਿੱਸਾ ਬਣ ਗਏ, ਚਾਹੇ ਉਹ ਅਫਜ਼ਲ ਖਾਨ ਵਰਗੇ ਵਿਸ਼ਾਲ ਜਰਨੈਲ ਨੂੰ ਇਕੱਲਿਆਂ ਮਾਰਨ ਦੀ ਗੱਲ ਹੋਵੇ ਜਾਂ ਫਿਰ ਔਰੰਗਜ਼ੇਬ ਦੀ ਨੱਕ ਹੇਠੋਂ ਆਗਰਾ ਦੇ ਕਿਲ੍ਹੇ ਤੋਂ ਫਲਾਂ ਦੀ ਟੋਕਰੀ 'ਚ ਬੈਠ ਕੇ ਬਚ ਨਿਕਲਣਾ। ਹਰ ਇੱਕ ਘਟਨਾ ਉਹਨਾਂ ਦੀ ਬੇਮਿਸਾਲ ਹਿੰਮਤ ਅਤੇ ਤੇਜ਼ ਦਿਮਾਗ ਦੀ ਗਵਾਹੀ ਭਰਦੀ।
ਮਰਾਠਾ ਸ਼ਕਤੀ ਦਾ ਅਸਰ ਇੰਨਾ ਜ਼ਿਆਦਾ ਸੀ ਕਿ 1715 ਵਿੱਚ ਰਾਮਚੰਦਰ ਪੰਤ ਅਮਾਤਿਆ ਨੇ ਯੂਰਪੀ ਵਪਾਰੀਆਂ ਦੀ ਵਧਦੀ ਤਾਕਤ ਨੂੰ ਸਮਝਾਉਣ ਲਈ ਮਰਾਠਿਆਂ ਦੀ ਹੀ ਮਿਸਾਲ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਜਲ ਸੈਨਾ ਅਤੇ ਬਾਰੂਦ ਉਹਨਾਂ ਦੇ ਮੁੱਖ ਹਥਿਆਰ ਹਨ। ਇਹ ਸਿੱਧਾ ਸਿੱਧਾ ਸ਼ਿਵਾਜੀ ਦੀ ਦੂਰਅੰਦੇਸ਼ੀ ਸੋਚ ਨੂੰ ਸ਼ਰਧਾਂਜਲੀ ਸੀ।
ਹੁਣ ਉਹ ਪਲ ਆਇਆ ਜਦੋਂ ਸਾਲਾਂ ਦਾ ਸੰਘਰਸ਼ ਅਤੇ ਸ਼ਿਵਾਜੀ ਦਾ ਸਵਰਾਜ ਦਾ ਸੁਪਨਾ ਇੱਕ ਰਸਮੀ ਹਕੀਕਤ ਵਿੱਚ ਬਦਲਣ ਜਾ ਰਿਹਾ ਸੀ।
ਸਾਲ 1674, ਰਾਏਗੜ੍ਹ ਦਾ ਕਿਲ੍ਹਾ। ਇੱਥੇ ਇਤਿਹਾਸ ਰਚਿਆ ਗਿਆ। ਸ਼ਿਵਾਜੀ ਦੀ ਛਤਰਪਤੀ ਵਜੋਂ ਤਾਜਪੋਸ਼ੀ ਹੋਈ। ਛਤਰਪਤੀ ਦਾ ਮਤਲਬ ਹੈ ਪ੍ਰਭੂਸੱਤਾ ਸੰਪੰਨ ਸ਼ਾਸਕ, ਯਾਨੀ ਕਿ ਇੱਕ ਆਜ਼ਾਦ ਬਾਦਸ਼ਾਹ। ਇਸ ਇੱਕ ਘਟਨਾ ਨੇ ਸਾਲਾਂ ਦੇ ਸੰਘਰਸ਼ ਨੂੰ ਇੱਕ ਰਸਮੀ ਸਾਮਰਾਜ ਵਿੱਚ ਬਦਲ ਦਿੱਤਾ ਅਤੇ ਮਰਾਠਿਆਂ ਨੂੰ ਪੂਰੇ ਭਾਰਤ ਵਿੱਚ ਇੱਕ ਵੱਡੀ ਰਾਜਨੀਤਿਕ ਸ਼ਕਤੀ ਵਜੋਂ ਸਥਾਪਿਤ ਕਰ ਦਿੱਤਾ।
ਸ਼ਿਵਾਜੀ ਵੱਲੋਂ ਸਥਾਪਿਤ ਕੀਤਾ ਗਿਆ ਰਾਜ ਸ਼ੁਰੂਆਤ ਵਿੱਚ ਕੁਝ ਇਸ ਤਰ੍ਹਾਂ ਦਾ ਦਿਸਦਾ ਸੀ। ਇਸ ਦੀ ਖਾਸੀਅਤ ਇਸ ਦੀ ਬਣਤਰ ਵਿੱਚ ਸੀ। ਪਹਾੜੀ ਕਿਲ੍ਹਿਆਂ ਦਾ ਇੱਕ ਇਹੋ ਜਿਹਾ ਜਾਲ ਜੋ ਰੱਖਿਆ ਲਈ ਮਜ਼ਬੂਤ ਸੀ ਅਤੇ ਸਮੁੰਦਰੀ ਤੱਟ ਤੇ ਕੰਟਰੋਲ ਜੋ ਵਪਾਰ ਅਤੇ ਜਲ ਸੈਨਾ ਲਈ ਬਹੁਤ ਜ਼ਰੂਰੀ ਸੀ।
ਸ਼ਿਵਾਜੀ ਸਿਰਫ ਇੱਕ ਮਹਾਨ ਯੋਧਾ ਹੀ ਨਹੀਂ, ਸਗੋਂ ਇੱਕ ਬਹੁਤ ਹੀ ਅਗਾਂਹਵਧੂ ਸੋਚ ਵਾਲੇ ਸ਼ਾਸਕ ਵੀ ਸਨ। ਉਹਨਾਂ ਨੇ ਗੁਲਾਮਾਂ ਦੇ ਵਪਾਰ ਦੇ ਖਿਲਾਫ ਸਖਤ ਕਾਨੂੰਨ ਬਣਾਏ, ਜੋ ਉਸ ਜ਼ਮਾਨੇ ਦੀਆਂ ਭਾਰਤੀ ਤਾਕਤਾਂ ਵਿੱਚ ਇੱਕ ਬਹੁਤ ਹੀ ਦੁਰਲੱਭ ਗੱਲ ਸੀ। ਇਹ ਉਹਨਾਂ ਦੀ ਆਪਣੀ ਪ੍ਰਜਾ ਪ੍ਰਤੀ ਡੂੰਘੀ ਚਿੰਤਾ ਨੂੰ ਦਰਸਾਉਂਦਾ ਹੈ।
ਪਰ ਸ਼ਿਵਾਜੀ ਦੇ ਦੇਹਾਂਤ ਤੋਂ ਬਾਅਦ ਕੀ ਹੋਇਆ? ਇਸ ਸਾਮਰਾਜ ਨੇ ਆਪਣਾ ਸਿਖਰ ਵੀ ਦੇਖਿਆ ਅਤੇ ਫਿਰ ਪਤਨ ਵੱਲ ਵੀ ਵਧਿਆ। ਆਓ ਹੁਣ ਇਸ ਸਫ਼ਰ ਤੇ ਇੱਕ ਨਜ਼ਰ ਮਾਰੀਏ।
ਪੇਸ਼ਵਾ ਯਾਨੀ ਕਿ ਪ੍ਰਧਾਨ ਮੰਤਰੀਆਂ ਦੇ ਅਧੀਨ ਸਾਮਰਾਜ ਦਾ ਜ਼ਬਰਦਸਤ ਵਿਸਤਾਰ ਹੋਇਆ। 1759 ਤੱਕ ਤਾਂ ਹਾਲਤ ਇਹ ਸੀ ਕਿ ਮਰਾਠਾ ਸਾਮਰਾਜ ਲਾਹੌਰ ਤੋਂ ਲੈ ਕੇ ਦੱਖਣ ਵਿੱਚ ਤਾਮਿਲਨਾਡੂ ਤੱਕ ਫੈਲ ਚੁੱਕਾ ਸੀ। ਇਹ ਇਸ ਸਾਮਰਾਜ ਦੇ ਸਿਖਰ ਦਾ ਸਮਾਂ ਸੀ।
ਪਰ ਕਹਿੰਦੇ ਨੇ ਨਾ, ਹਰ ਸਿਖਰ ਤੋਂ ਬਾਅਦ ਢਲਾਣ ਆਉਂਦੀ ਹੈ। 1761 ਵਿੱਚ ਪਾਣੀਪਤ ਦੀ ਤੀਜੀ ਲੜਾਈ ਵਿੱਚ ਮਿਲੀ ਹਾਰ ਇੱਕ ਅਜਿਹਾ ਵੱਡਾ ਝਟਕਾ ਸੀ ਜਿਸ ਤੋਂ ਸਾਮਰਾਜ ਕਦੇ ਪੂਰੀ ਤਰ੍ਹਾਂ ਉੱਭਰ ਹੀ ਨਹੀਂ ਸਕਿਆ। ਇਸ ਤੋਂ ਬਾਅਦ ਅੰਗਰੇਜ਼ਾਂ ਦੇ ਰੂਪ ਵਿੱਚ ਇੱਕ ਨਵੀਂ ਤਾਕਤ ਨਾਲ ਟੱਕਰ ਹੋਈ ਅਤੇ ਆਖਿਰਕਾਰ 1818 ਵਿੱਚ ਉਹ ਸੂਰਜ ਡੁੱਬ ਗਿਆ ਜਿਸ ਨੇ ਲਗਭਗ 150 ਸਾਲਾਂ ਤੱਕ ਭਾਰਤ ਦੇ ਵੱਡੇ ਹਿੱਸੇ ਨੂੰ ਰੌਸ਼ਨ ਕੀਤਾ ਸੀ।
ਜ਼ਰਾ ਇਸ ਨਕਸ਼ੇ ਵੱਲ ਦੇਖੋ। ਪਿਸ਼ਾਵਰ ਤੋਂ ਲੈ ਕੇ ਤੰਜਾਵਰ ਤੱਕ ਫੈਲਿਆ ਹੋਇਆ ਇੱਕ ਵਿਸ਼ਾਲ ਸਾਮਰਾਜ। ਪਰ ਸਵਾਲ ਇਹ ਉੱਠਦਾ ਹੈ ਕਿ ਹੋਇਆ ਕਿਵੇਂ?
ਇੱਕ ਖੇਤਰੀ ਤਾਕਤ ਨੇ ਮੁਗਲਾਂ ਵਰਗੀਆਂ ਵੱਡੀਆਂ ਸ਼ਕਤੀਆਂ ਨੂੰ ਕਿਵੇਂ ਚੁਣੌਤੀ ਦੇ ਦਿੱਤੀ ਤੇ ਭਾਰਤ ਦਾ ਸਭ ਤੋਂ ਵੱਡਾ ਸਾਮਰਾਜ ਬਣਾ ਦਿੱਤਾ। ਦੇਖੋ, ਇਹ ਸਿਰਫ ਲੜਾਈਆਂ ਦੀ ਕਹਾਣੀ ਨਹੀਂ ਹੈ, ਬਲਕਿ ਇਹ ਤਾਂ ਇੱਕ ਵਿਰਾਸਤ ਬਣਾਉਣ ਦੀ ਇੱਕ ਮਾਸਟਰ ਕਲਾਸ ਹੈ।
ਤੇ ਹਰ ਵੱਡੀ ਕਹਾਣੀ ਇੱਕ ਦੂਰਅੰਦੇਸ਼ੀ ਸੋਚ ਵਾਲੇ ਇਨਸਾਨ ਨਾਲ ਸ਼ੁਰੂ ਹੁੰਦੀ ਹੈ। ਸਾਡੇ ਲਈ ਉਹ ਹਨ ਛਤਰਪਤੀ ਸ਼ਿਵਾਜੀ ਮਹਾਰਾਜ। ਉਹ ਸਿਰਫ ਇੱਕ ਰਾਜਾ ਨਹੀਂ ਸਨ, ਸਗੋਂ ਇੱਕ ਅਜਿਹੇ ਸਾਮਰਾਜ ਦੇ ਨਿਰਮਾਤਾ ਸਨ ਜਿਸ ਨੇ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਰਾਹ ਬਣਾਇਆ।
ਵਾਹ, ਇਹ ਗੱਲ ਸ਼ਿਵਾਜੀ ਦੇ ਵਿਜ਼ਨ ਨੂੰ ਬਹੁਤ ਖੂਬਸੂਰਤੀ ਨਾਲ ਦੱਸਦੀ ਹੈ। ਮਤਲਬ ਸਾਫ਼ ਸੀ, ਗੱਲ ਸਿਰਫ ਜਿੱਤਣ ਦੀ ਨਹੀਂ ਸੀ, ਬਲਕਿ ਇੱਕ ਇਹੋ ਜਿਹਾ ਰਾਜ ਬਣਾਉਣ ਦੀ ਸੀ ਜੋ ਨਿਆਂ ਅਤੇ ਸਹੀ ਸਿਧਾਂਤਾਂ ਤੇ ਚੱਲੇ। ਉਹਨਾਂ ਲਈ ਅਸਲੀ ਤਾਕਤ ਜ਼ੁਲਮ ਵਿੱਚ ਨਹੀਂ, ਸਗੋਂ ਇਨਸਾਫ ਵਿੱਚ ਸੀ। ਇਹੀ ਤਾਂ ਉਹ ਨੀਂਹ ਸੀ ਜਿਸ ਤੇ ਸਭ ਕੁਝ ਟਿਕਿਆ ਹੋਇਆ ਸੀ।
ਤਾਂ ਫਿਰ ਇਸ ਸਾਮਰਾਜ ਦਾ ਪਹਿਲਾ ਥੰਮ੍ਹ ਕੀ ਸੀ? ਆਓ ਦੇਖਦੇ ਹਾਂ। ਇੱਕ ਕਮਾਲ ਦਾ ਪ੍ਰਸ਼ਾਸਨਿਕ ਢਾਂਚਾ, ਇੱਕ ਇਹੋ ਜਿਹਾ ਸਿਸਟਮ ਜਿਸ ਨੇ ਉਹਨਾਂ ਨੂੰ ਬਾਕੀਆਂ ਤੋਂ ਬਿਲਕੁਲ ਵੱਖਰਾ ਕਰ ਦਿੱਤਾ।
ਇਹ ਸੀ ਰਾਜ ਦਾ ਦਿਮਾਗ, ਅਸ਼ਟ ਪ੍ਰਧਾਨ। ਸਮਝੋ, ਅੱਠ ਮੰਤਰੀਆਂ ਦੀ ਇੱਕ ਕੈਬਨਿਟ, ਪ੍ਰਧਾਨ ਮੰਤਰੀ ਤੋਂ ਲੈ ਕੇ ਵਿੱਤ ਮੰਤਰੀ ਤੇ ਵਿਦੇਸ਼ ਮੰਤਰੀ ਤੱਕ ਹਰ ਇੱਕ ਦੀ ਆਪਣੀ ਖਾਸ ਜ਼ਿੰਮੇਵਾਰੀ ਸੀ। ਇਸ ਨਾਲ ਕੀ ਹੋਇਆ? ਸ਼ਾਸਨ ਬਹੁਤ ਵਧੀਆ ਤਰੀਕੇ ਨਾਲ ਚੱਲਿਆ ਅਤੇ ਸਾਰੀ ਤਾਕਤ ਕਿਸੇ ਇੱਕ ਬੰਦੇ ਦੇ ਹੱਥ ਵਿੱਚ ਨਹੀਂ ਰਹੀ।
ਪਰ ਗੱਲ ਸਿਰਫ ਮੰਤਰੀਆਂ ਤੱਕ ਹੀ ਨਹੀਂ ਸੀ, ਇਹ ਪੂਰਾ ਸਿਸਟਮ ਹੀ ਆਪਣੇ ਸਮੇਂ ਤੋਂ ਬਹੁਤ ਅੱਗੇ ਸੀ। ਸੋਚ ਕੇ ਦੇਖੋ, ਜੱਦੀ ਪੁਸ਼ਤੀ ਅਹੁਦੇ ਖਤਮ ਕਰਕੇ ਕਾਬਲੀਅਤ ਦੇ ਆਧਾਰ ਤੇ ਤਨਖਾਹ ਦੇਣਾ ਕਿੰਨਾ ਵੱਡਾ ਕਦਮ ਸੀ। ਭ੍ਰਿਸ਼ਟਾਚਾਰ ਰੋਕਣ ਲਈ ਤਬਾਦਲੇ, ਫੌਜੀਆਂ ਦੇ ਪਰਿਵਾਰਾਂ ਦਾ ਖਿਆਲ ਰੱਖਣਾ, ਇਹ ਸਭ ਇੱਕ ਮਜ਼ਬੂਤ ਤੇ ਇਨਸਾਫ ਪਸੰਦ ਸਿਸਟਮ ਦੀਆਂ ਨਿਸ਼ਾਨੀਆਂ ਸਨ ਜਿਸ ਨੇ ਲੋਕਾਂ ਦਾ ਦਿਲ ਜਿੱਤ ਲਿਆ।
ਤੇ ਹਾਂ, ਸਾਮਰਾਜ ਚਲਾਉਣ ਲਈ ਪੈਸੇ ਦੀ ਤਾਂ ਲੋੜ ਹੁੰਦੀ ਹੀ ਹੈ। ਮਰਾਠਿਆਂ ਕੋਲ ਇੱਕ ਬਹੁਤ ਹੀ ਚਲਾਕੀ ਵਾਲਾ ਦੋ ਪੱਧਰੀ ਟੈਕਸ ਸਿਸਟਮ ਸੀ। ਚੌਥ ਇੱਕ ਤਰ੍ਹਾਂ ਦੀ ਸੁਰੱਖਿਆ ਫੀਸ ਸੀ ਤੇ ਸਰਦੇਸ਼ਮੁਖੀ ਉਹਨਾਂ ਦੇ ਸਰਵੋੱਚ ਅਧਿਕਾਰ ਨੂੰ ਸਥਾਪਿਤ ਕਰਨ ਦਾ ਤਰੀਕਾ ਸੀ। ਇਸੇ ਸਿਸਟਮ ਨੇ ਉਹਨਾਂ ਦੇ ਪ੍ਰਸ਼ਾਸਨ ਅਤੇ ਫੌਜੀ ਮੁਹਿੰਮਾਂ ਲਈ ਪੈਸੇ ਦਾ ਪ੍ਰਬੰਧ ਕੀਤਾ।
ਇੱਕ ਮਜ਼ਬੂਤ ਪ੍ਰਸ਼ਾਸਨ ਤਾਂ ਹੋ ਗਿਆ, ਪਰ ਉਸ ਨੂੰ ਬਚਾਉਣ ਲਈ ਇੱਕ ਮਜ਼ਬੂਤ ਫੌਜ ਵੀ ਚਾਹੀਦੀ ਸੀ। ਚਲੋ, ਹੁਣ ਉਹਨਾਂ ਦੇ ਦੂਜੇ ਥੰਮ੍ਹ ਤੇ ਨਜ਼ਰ ਮਾਰਦੇ ਹਾਂ, ਫੌਜੀ ਰਣਨੀਤੀ ਵਿੱਚ ਉਹਨਾਂ ਦੀ ਮਹਾਰਤ, ਜਿਸ ਨੇ ਭੂਗੋਲ ਨੂੰ ਹੀ ਉਹਨਾਂ ਦਾ ਸਭ ਤੋਂ ਵੱਡਾ ਹਥਿਆਰ ਬਣਾ ਦਿੱਤਾ।
ਕਿਲੇ। ਸ਼ਿਵਾਜੀ ਦੇ ਆਪਣੇ ਵਿੱਤ ਮੰਤਰੀ ਦੇ ਸ਼ਬਦਾਂ ਵਿੱਚ ਕਿਲੇ ਰਾਜ ਦੀ ਜੜ੍ਹ ਸਨ। ਇਹ ਸਿਰਫ ਪੱਥਰ ਦੀਆਂ ਕੰਧਾਂ ਨਹੀਂ ਸਨ, ਇਹ ਮਹੱਤਵਪੂਰਨ ਰਸਤਿਆਂ ਨੂੰ ਕੰਟਰੋਲ ਕਰਨਾ, ਫੌਜ ਨੂੰ ਪਨਾਹ ਦੇਣਾ ਅਤੇ ਉਹਨਾਂ ਦੀ ਸ਼ਕਤੀ ਦਾ ਸਭ ਤੋਂ ਵੱਡਾ ਪ੍ਰਤੀਕ ਸਨ।
ਤੇ ਉਹਨਾਂ ਕਿਲਿਆਂ ਦੇ ਆਲੇ ਦੁਆਲੇ ਉਹਨਾਂ ਨੇ ਗੁਰੀਲਾ ਯੁੱਧ ਯਾਨੀ ਗਨੀਮੀ ਕਾਵਾ ਵਿੱਚ ਮਹਾਰਤ ਹਾਸਲ ਕਰ ਲਈ। ਉਹਨਾਂ ਨੇ ਵੱਡੀਆਂ ਵੱਡੀਆਂ ਮੁਗਲ ਫੌਜਾਂ ਨੂੰ ਹਰਾਉਣ ਲਈ ਤੇਜ਼ੀ, ਹੈਰਾਨੀ ਅਤੇ ਇਲਾਕੇ ਦੀ ਆਪਣੀ ਜਾਣਕਾਰੀ ਨੂੰ ਵਰਤਿਆ। ਇਹ ਸੱਚਮੁੱਚ ਛੋਟੇ ਦਾ ਵੱਡੇ ਤੇ ਜਿੱਤ ਹਾਸਲ ਕਰਨ ਦਾ ਇੱਕ ਸ਼ਾਨਦਾਰ ਨਮੂਨਾ ਸੀ।
ਪਰ ਉਹਨਾਂ ਦੀ ਕਾਬਲੀਅਤ ਸਿਰਫ ਜ਼ਮੀਨ ਤੱਕ ਹੀ ਨਹੀਂ ਸੀ। ਮਰਾਠੇ ਸਮਝ ਗਏ ਸਨ ਕਿ ਅਸਲੀ ਤਾਕਤ ਦਾ ਰਾਹ ਸਮੁੰਦਰ ਤੋਂ ਹੋ ਕੇ ਜਾਂਦਾ ਹੈ।
ਉਹਨਾਂ ਨੇ ਇੱਕ ਮਜ਼ਬੂਤ ਨੇਵੀ ਬਣਾਈ, ਜਿਸ ਨੇ ਨਾ ਸਿਰਫ ਵਪਾਰਿਕ ਰਸਤਿਆਂ ਦੀ ਰਾਖੀ ਕੀਤੀ, ਬਲਕਿ ਪੱਛਮੀ ਤੱਟ ਤੇ ਯੂਰਪੀਅਨ ਤਾਕਤਾਂ ਨੂੰ ਸਿੱਧੀ ਟੱਕਰ ਦਿੱਤੀ। ਇਹ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਸੀ।
ਪ੍ਰਸ਼ਾਸਨ ਅਤੇ ਫੌਜ, ਇਹ ਤਾਂ ਹੋ ਗਏ, ਪਰ ਇੱਕ ਹੋਰ ਬਹੁਤ ਜ਼ਰੂਰੀ ਥੰਮ੍ਹ ਸੀ, ਸੱਭਿਆਚਾਰ। ਮਰਾਠਾ ਸਾਮਰਾਜ ਸਿਰਫ ਇੱਕ ਫੌਜੀ ਤਾਕਤ ਨਹੀਂ ਸੀ, ਇਹ ਇੱਕ ਸੱਭਿਆਚਾਰਕ ਪੁਨਰਜਾਗਰਣ ਦੀ ਲਹਿਰ ਸੀ।
ਜ਼ਰਾ ਇਸ ਸ਼ਾਹੀ ਮੋਹਰ ਨੂੰ ਦੇਖੋ। ਇਹ ਫਾਰਸੀ ਵਿੱਚ ਨਹੀਂ ਹੈ, ਜੋ ਉਸ ਸਮੇਂ ਦੀ ਦਰਬਾਰੀ ਭਾਸ਼ਾ ਸੀ, ਬਲਕਿ ਸੰਸਕ੍ਰਿਤ ਵਿੱਚ ਹੈ। ਸੰਸਕ੍ਰਿਤ ਨੂੰ ਮੁੜ ਸੁਰਜੀਤ ਕਰਨਾ ਅਤੇ ਮਰਾਠੀ ਭਾਸ਼ਾ ਨੂੰ ਉਤਸ਼ਾਹਿਤ ਕਰਨਾ ਇੱਕ ਬਹੁਤ ਵੱਡਾ ਐਲਾਨ ਸੀ। ਇਹ ਇੱਕ ਨਵੀਂ ਸੱਭਿਆਚਾਰਕ ਪਹਿਚਾਣ ਦਾ ਉਭਾਰ ਸੀ, ਜਿਸ ਨੂੰ ਆਪਣੀਆਂ ਜੜ੍ਹਾਂ ਤੇ ਮਾਣ ਸੀ।
ਤੇ ਇਸ ਸੱਭਿਆਚਾਰਕ ਪੁਨਰਜਾਗਰਣ ਵਿੱਚ ਔਰਤਾਂ ਦੇ ਯੋਗਦਾਨ ਨੂੰ ਤਾਂ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇੱਕ ਪਾਸੇ ਤਾਰਾਬਾਈ ਵਰਗੀਆਂ ਯੋਧਾ ਰਾਣੀਆਂ ਸਨ, ਜਿਨ੍ਹਾਂ ਨੇ ਮੁਗਲਾਂ ਖਿਲਾਫ ਸੰਘਰਸ਼ ਦੀ ਅਗਵਾਈ ਕੀਤੀ, ਤੇ ਦੂਜੇ ਪਾਸੇ ਅਹਿਲਿਆਬਾਈ ਹੋਲਕਰ ਵਰਗੀਆਂ ਦਾਰਸ਼ਨਿਕ ਰਾਣੀਆਂ ਸਨ, ਜਿਨ੍ਹਾਂ ਨੇ ਪੂਰੇ ਭਾਰਤ ਵਿੱਚ ਮੰਦਰਾਂ ਅਤੇ ਧਰਮਸ਼ਾਲਾਵਾਂ ਬਣਵਾਈਆਂ। ਇਹਨਾਂ ਨੇ ਸਾਬਿਤ ਕੀਤਾ ਕਿ ਲੀਡਰਸ਼ਿਪ ਦੇ ਕਈ ਰੂਪ ਹੁੰਦੇ ਹਨ।
ਤਾਂ ਫਿਰ ਜਦੋਂ ਇਹ ਸਾਰੇ ਥੰਮ੍ਹ ਇਕੱਠੇ ਹੋਏ ਤਾਂ ਕੀ ਬਣਿਆ? ਮਰਾਠਾ ਸਾਮਰਾਜ ਦੀ ਸਥਾਈ ਵਿਰਾਸਤ ਕੀ ਹੈ? ਚਲੋ ਇੱਕ ਨਜ਼ਰ ਮਾਰਦੇ ਹਾਂ। ਉਹਨਾਂ ਨੇ ਮੁਗਲ ਸ਼ਾਸਨ ਨੂੰ ਸਿਰਫ ਚੁਣੌਤੀ ਹੀ ਨਹੀਂ ਦਿੱਤੀ, ਸਗੋਂ ਉਸ ਦੀ ਥਾਂ ਵੀ ਲੈ ਲਈ। ਉਹਨਾਂ ਨੇ ਅੰਗਰੇਜ਼ਾਂ ਤੋਂ ਪਹਿਲਾਂ ਭਾਰਤ ਦਾ ਸਭ ਤੋਂ ਵੱਡਾ ਸਾਮਰਾਜ ਬਣਾਇਆ। ਉਹਨਾਂ ਨੇ ਕਿਲ੍ਹਿਆਂ ਦੇ ਨੈਟਵਰਕ ਨਾਲ ਪੂਰੇ ਖੇਤਰ ਨੂੰ ਕੰਟਰੋਲ ਕੀਤਾ, ਸਮੁੰਦਰ ਤੇ ਯੂਰਪੀਅਨ ਸ਼ਕਤੀ ਨੂੰ ਟੱਕਰ ਦਿੱਤੀ ਤੇ ਸਭ ਤੋਂ ਜ਼ਰੂਰੀ, ਉਹਨਾਂ ਨੇ ਲੋਕਾਂ ਵਿੱਚ ਇੱਕ ਨਵਾਂ ਸੱਭਿਆਚਾਰਕ ਆਤਮ ਵਿਸ਼ਵਾਸ ਜਗਾਇਆ। ਉਹਨਾਂ ਨੇ ਸਵਰਾਜ ਯਾਨੀ ਸਵੈ ਸ਼ਾਸਨ ਦਾ ਇੱਕ ਐਸਾ ਵਿਚਾਰ ਦਿੱਤਾ ਜਿਸ ਨੇ ਬਾਅਦ ਵਿੱਚ ਭਾਰਤ ਦੇ ਆਜ਼ਾਦੀ ਸੰਗਰਾਮ ਨੂੰ ਵੀ ਪ੍ਰੇਰਨਾ ਦਿੱਤੀ।
ਮਰਾਠਿਆਂ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇ ਵਿਜ਼ਨ, ਨਵੀਨਤਾ ਅਤੇ ਦ੍ਰਿੜਤਾ ਹੋਵੇ ਤਾਂ ਸਥਾਪਿਤ ਤਾਕਤਾਂ ਨੂੰ ਵੀ ਚੁਣੌਤੀ ਦਿੱਤੀ ਜਾ ਸਕਦੀ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ, ਅੱਜ ਦੀ ਦੁਨੀਆ ਵਿੱਚ ਅਜਿਹੀਆਂ ਕਿਹੜੀਆਂ ਚੁਣੌਤੀਆਂ ਹਨ ਜਿਨ੍ਹਾਂ ਲਈ ਨਵੇਂ ਵਿਚਾਰਾਂ ਅਤੇ ਦਲੇਰ ਕਦਮਾਂ ਦੀ ਲੋੜ ਹੈ।
ਇਸ ਲਈ ਖਾਸ ਕਰਕੇ ਮਾਸਟਰ ਕੈਡਰ ਅਤੇ ਲੈਕਚਰਾਰ ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਲਈ ਇਹੀ ਸੁਨੇਹਾ ਹੈ, ਇਤਿਹਾਸ ਤੋਂ ਸਿੱਖੋ ਤੇ ਉਸ ਤੋਂ ਪ੍ਰੇਰਣਾ ਲਓ। ਹੋਰ ਅਜਿਹੀ ਜਾਣਕਾਰੀ ਲਈ EDUCATIONAL MOTIVATIONAL channel ਨੂੰ ਸਬਸਕ੍ਰਾਈਬ ਕਰੋ। ਪੜ੍ਹਾਈ ਵਿੱਚ ਜ਼ੋਰ ਲਾਓ, ਇਤਿਹਾਸ ਬਣਾਓ।